ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਮੇਰੇ YouTube channel ਅਣਮੁੱਲੇ ਅਲਫਾਜ਼ ਉੱਪਰ। ਅੱਜ ਫਿਰ ਤੋਂ ਹਾਜ਼ਰ ਹੋਈ ਹਾਂ ਇੱਕ ਹੋਰ ਕਹਾਣੀ ਦੇ ਨਾਲ। ਸਭ ਲੋਕ ਆਫਿਸ ਤੋਂ ਜਾ ਚੁੱਕੇ ਸੀ। ਸੁਰਿੰਦਰ ਹਜੇ ਤੱਕ ਆਪਣੀ ਜਗ੍ਹਾ 'ਤੇ ਉਲਝਿਆ ਹੋਇਆ ਸੀ, ਕਿਸੇ ਸੋਚ ਵਿੱਚ ਡੁੱਬਿਆ ਹੋਇਆ ਬੈਠਾ ਸੀ। ਉਹ ਬਹੁਤ ਦੇਰ ਤੋਂ ਆਪਣੀ ਪਤਨੀ ਸੁਖਜੀਤ ਨੂੰ ਫੋਨ ਕਰਨ ਦੀ ਸੋਚ ਰਿਹਾ ਸੀ, ਪਰ ਜਿੰਨੀ ਵਾਰ ਹੱਥ ਵਿੱਚ ਮੋਬਾਈਲ ਫੜਦਾ, ਓਨੀ ਵਾਰ ਫਿਰ ਤੋਂ ਰੁਕ ਜਾਂਦਾ ਕਿ ਕੀ ਕਹੇਗਾ ਸੁਖਜੀਤ ਨੂੰ, ਉਹੀ ਜੋ ਕਈ ਵਾਰ ਪਹਿਲਾਂ ਵੀ ਕਹਿ ਚੁੱਕਿਆ ਹੈ। ਪਿਛਲੇ ਕਾਫੀ ਸਮੇਂ ਤੋਂ ਸੁਖਜੀਤ ਨਾਲ ਉਸਦੀ ਗੱਲਬਾਤ ਨਹੀਂ ਹੋਈ ਸੀ, ਪਰ ਅੱਜ ਉਸਨੇ ਧਾਰ ਲਿਆ ਸੀ ਕਿ ਅੱਜ ਉਹ ਆਪਣੀ ਪਤਨੀ ਨਾਲ ਗੱਲ ਕਰਕੇ ਹੀ ਰਹੇਗਾ। ਉਸਨੇ ਫਿਰ ਤੋਂ ਮੋਬਾਈਲ ਚੁੱਕਿਆ ਤੇ ਸੁਖਜੀਤ ਨੂੰ ਫੋਨ ਮਿਲਾ ਲਿਆ। ਉੱਧਰੋਂ ਸੁਖਜੀਤ ਦੀ ਹੈਲੋ ਸੁਣਾਈ ਦਿੱਤੀ। ਸੁਖਜੀਤ ਸੁਰਿੰਦਰ ਦੀ ਆਵਾਜ਼ ਸੁਣ ਕੇ ਇੱਕ ਪਲ ਦੇ ਲਈ ਚੁੱਪ ਹੋ ਗਈ, ਫਿਰ ਬੋਲੀ, "ਹਾਂ ਬੋਲੋ ਸੁਰਿੰਦਰ।" ਤਾਂ ਸੁਰਿੰਦਰ ਨੇ ਮਾਯੂਸ ਜਿਹਾ ਹੋ ਕੇ ਸੁਖਜੀਤ ਨੂੰ ਫੇਰ ਇੱਕ ਵਾਰ ਸੋਚ ਲਾ, ਸਭ ਕੁਝ ਠੀਕ ਹੋ ਜਾਏਗਾ। ਇੰਨੀ ਜਲਦਬਾਜ਼ੀ ਠੀਕ ਨਹੀਂ ਹੈ। ਆਖਰ ਤੈਨੂੰ ਮੇਰੇ ਤੋਂ ਕੋਈ ਸ਼ਿਕਾਇਤ ਹੈ ਹੀ ਨਹੀਂ, ਬਾਕੀ ਸਮੱਸਿਆ ਵੀ ਸੁਲਝ ਜਾਏਗੀ, ਕੁਝ ਨਾ ਕੁਝ ਹੱਲ ਕੱਢ ਲਵਾਂਗੇ। ਤੂੰ ਅਜਿਹਾ ਨਾ ਕਰ ਸੁਖਜੀਤ, ਪਲੀਜ਼ ਵਾਪਸ ਆ ਜਾ। ਬੋਲਦੇ-ਬੋਲਦੇ ਸੁਰਿੰਦਰ ਦਾ ਗਲਾ ਭਰ ਗਿਆ। ਜਦੋਂ ਪਿਛਲੇ 2 ਸਾਲਾਂ ਤੋਂ ਤੂੰ ਸਮੱਸਿਆ ਨੂੰ ਸੁਲਝਾ ਨਹੀਂ ਸਕਿਆ ਤਾਂ ਅੱਗੇ ਕੀ ਸੁਲਝਾਵੇਂਗਾ? ਮੈਂ ਇਸ ਤਰ੍ਹਾਂ ਘੁੱਟ-ਘੁੱਟ ਕੇ ਹੋਰ ਤਣਾਅ ਭਰੇ ਮਾਹੌਲ ਵਿੱਚ ਨਹੀਂ ਜੀ ਸਕਦੀ, ਮਾਫ਼ੀ ਚਾਹੁੰਦੀ ਹਾਂ ਸੁਰਿੰਦਰ, ਇਸ ਤਰ੍ਹਾਂ ਘੁੱਟ-ਘੁੱਟ ਕੇ ਪੂਰੀ ਜ਼ਿੰਦਗੀ ਨਹੀਂ ਜੀ ਪਾਵਾਂਗੀ। ਕਹਿੰਦੇ-ਕਹਿੰਦੇ ਸੁਖਜੀਤ ਦਾ ਵੀ ਗਲਾ ਭਰ ਗਿਆ ਤੇ ਉਸਨੇ ਫੋਨ ਰੱਖ ਦਿੱਤਾ। ਸੁਰਿੰਦਰ ਖਾਮੋਸ਼ ਅੱਖਾਂ ਨਾਲ ਫੋਨ ਨੂੰ ਦੇਖਦਾ ਰਹਿ ਗਿਆ। 2 ਸਾਲ ਹੋ ਗਏ ਸੀ ਸੁਰਿੰਦਰ ਦੇ ਵਿਆਹ ਨੂੰ ਤੇ ਪਿਛਲੇ ਇੱਕ ਸਾਲ ਤੋਂ ਸੁਖਜੀਤ ਪੇਕੇ ਹੀ ਰਹਿੰਦੀ ਸੀ। ਜਦੋਂ ਸੁਖਜੀਤ ਨਾਲ ਉਸਦੇ ਰਿਸ਼ਤੇ ਦੀ ਗੱਲ ਚੱਲ ਰਹੀ ਸੀ ਤਾਂ ਸੁਰਿੰਦਰ ਨੂੰ ਸੁਖਜੀਤ ਦੀ ਇੱਕ ਸੋਹਣੀ ਤੇ ਸੁਲਝੀ ਹੋਈ ਸ਼ਾਂਤ ਸੁਭਾਅ ਦੀ ਕੁੜੀ ਲੱਗੀ। ਕਾਬਿਲ ਤਾਂ ਉਹ ਸੀ ਤੇ ਉਸ ਦੀ ਤਰ੍ਹਾਂ ਹੀ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰ ਰਹੀ ਸੀ। ਜਦੋਂ ਰਿਸ਼ਤੇ ਦੀ ਗੱਲ ਚੱਲੀ ਤਾਂ ਸੁਰਿੰਦਰ ਨੇ ਸੁਖਜੀਤ ਨੂੰ ਇਹ ਸਪਸ਼ਟ ਕਹਿ ਦਿੱਤਾ ਸੀ ਕਿ ਅੱਜ ਕੱਲ੍ਹ ਦੀਆਂ ਆਜ਼ਾਦ ਖਿਆਲਾਂ ਵਾਲੀਆਂ ਕੁੜੀਆਂ ਸਹੁਰਿਆਂ ਵਿੱਚ ਰਹਿਣਾ ਪਸੰਦ ਨਹੀਂ ਕਰਦੀਆਂ, ਪਰ ਮੈਂ ਆਪਣੇ ਮਾਤਾ-ਪਿਤਾ ਦਾ ਇਕਲੌਤਾ ਬੇਟਾ ਹਾਂ। ਦੀਦੀ ਦਾ ਵੀ ਵਿਆਹ ਬਹੁਤ ਪਹਿਲਾਂ ਹੀ ਹੋ ਚੁੱਕਿਆ ਹੈ, ਇਸ ਲਈ ਮੈਂ ਕਦੇ ਆਪਣੇ ਮਾਤਾ-ਪਿਤਾ ਤੋਂ ਅਲੱਗ ਨਹੀਂ ਹੋ ਸਕਾਂਗਾ। ਤਾਂ ਕੀ ਤੂੰ ਮੇਰੇ ਮਾਤਾ-ਪਿਤਾ ਦੇ ਨਾਲ ਰਹਿ ਪਾਵੇਂਗੀ? ਤਾਂ ਸੁਖਜੀਤ ਬੋਲੀ, ਭਲਾ ਮੈਨੂੰ ਕੀ ਸਮੱਸਿਆ ਹੋ ਸਕਦੀ ਹੈ ਮਾਤਾ-ਪਿਤਾ ਦੇ ਨਾਲ ਰਹਿਣ ਵਿੱਚ? ਉਹਨਾਂ ਦੇ ਨਾਲ ਰਹਿਣ ਵਿੱਚ ਤਾਂ ਸਾਨੂੰ ਸਹਾਇਤਾ ਹੀ ਮਿਲੂਗੀ। ਮੈਨੂੰ ਨਹੀਂ ਪਤਾ, ਉਹ ਤੂੰ ਪਹਿਲਾਂ ਦੇਖ ਲੈ, ਬੁੱਢੇ ਬਜ਼ੁਰਗਾਂ ਦੇ ਨਾਲ ਥੋੜ੍ਹਾ ਬਹੁਤਾ ਸਮਝੌਤਾ ਵੀ ਕਰਨਾ ਪੈ ਸਕਦਾ ਹੈ। ਸੁਰਿੰਦਰ ਨੇ ਕਿਹਾ ਤਾਂ ਸੁਖਜੀਤ ਬੋਲੀ ਕਿ ਉਸ ਦੀ ਕੋਈ ਚਿੰਤਾ ਨਹੀਂ ਹੈ, ਉਹ ਤਾਂ ਇਕੱਲੇ ਰਹਿਣ 'ਤੇ ਇਹ ਵੀ ਕਰਨੇ ਪੈਂਦੇ ਨੇ। ਸੁਖਜੀਤ ਦੇ ਮੂੰਹ 'ਚੋਂ ਇਹ ਸੁਣ ਕੇ ਤਾਂ ਸੁਰਿੰਦਰ ਬਹੁਤ ਖੁਸ਼ ਹੋ ਗਿਆ, ਪਰ ਉਹ ਇਹ ਨਹੀਂ ਬੋਲ ਸਕਿਆ ਸੀ ਕਿ ਉਸ ਦੀ ਮਾਂ ਪੜ੍ਹੀ ਲਿਖੀ ਹੋਣ ਦੇ ਹੋਏ ਵੀ ਪੁਰਾਣੇ ਖਿਆਲਾਂ ਵਾਲੀ ਹੈ। ਪਰ ਉਸ ਸਮੇਂ ਉਸਨੇ ਇੰਨੀ ਛੋਟੀ ਗੱਲ ਦੱਸਣੀ ਠੀਕ ਨਹੀਂ ਸਮਝੀ। ਉਹਨਾਂ ਦੋਨਾਂ ਦਾ ਵਿਆਹ ਹੋ ਗਿਆ। ਸ਼ੁੱਧ ਵਿਚਾਰ ਤੇ ਪਵਿੱਤਰ ਭਾਵਨਾਵਾਂ ਨੂੰ ਲੈ ਕੇ ਆਈ ਸੀ ਸੁਖਜੀਤ ਉਸ ਦੀ ਜ਼ਿੰਦਗੀ ਵਿੱਚ। ਸ਼ੁਰੂ-ਸ਼ੁਰੂ ਵਿੱਚ ਕੁਝ ਮਹੀਨੇ ਠੀਕ-ਠਾਕ ਰਿਹਾ, ਪਰ ਮਾਂ ਦਾ ਮੂਡ ਉਹ ਵੀ ਵਾਰ-ਵਾਰ ਗੱਲਾਂ 'ਤੇ ਉਖੜਿਆ ਹੋਇਆ ਦੇਖਦਾ ਸੀ, ਪਰ ਸੋਚਦਾ ਸੀ ਕਿ ਸ਼ਾਇਦ ਹੌਲੀ-ਹੌਲੀ ਸਭ ਠੀਕ ਹੋ ਜਾਏਗਾ। ਕਿੰਨਾ ਪਿਆਰ ਕਰਦੀ ਸੀ ਸੁਖਜੀਤ ਉਸ ਨੂੰ ਤੇ ਉਹ ਸੁਖਜੀਤ ਨੂੰ, ਪਰ ਘਰ ਦੇ ਕਸ਼ਮਕਸ਼ ਭਰੇ ਵਾਤਾਵਰਨ ਤੇ ਰਿਸ਼ਤਿਆਂ ਦੇ ਤਣਾਅ ਭਰੇ ਖਿੱਚ ਤਾਣੀ ਦੇ ਵਿੱਚ ਉਹਨਾਂ ਦੇ ਪਿਆਰ ਦਾ ਝਰਨਾ ਘੱਟ ਹੁੰਦੇ ਕਦੋਂ ਸੁੱਕਣ ਲੱਗਿਆ ਸੀ, ਉਸ ਨੂੰ ਅਹਿਸਾਸ ਤੱਕ ਨਹੀਂ ਹੋ ਪਾਇਆ। ਸੁਖਜੀਤ ਵੱਡੀ ਕੰਪਨੀ ਵਿੱਚ ਵੱਡੇ ਅਹੁਦੇ 'ਤੇ ਕੰਮ ਕਰਦੀ ਸੀ, ਪਰ ਮਾਂ ਇਹ ਸਭ ਭੁੱਲ ਜਾਂਦੀ ਤੇ ਉਹ ਉਸ ਨਾਲ ਆਮ ਘਰੇਲੂ ਨੂੰਹਾਂ ਵਾਲੀਆਂ ਉਮੀਦਾਂ ਕਰਨ ਲੱਗ ਜਾਂਦੀ। ਰਸੋਈ ਵਿੱਚ ਸੁਖਜੀਤ ਆਪਣੇ ਸਮੇਂ ਅਨੁਸਾਰ ਪੂਰਾ ਯਤਨ ਕਰਦੀ ਸੱਸ ਦੀ ਸਹਾਇਤਾ ਕਰਨ ਦੀ, ਪਰ ਸੱਸ ਨੂੰ ਤਾਂ ਗੁਆਂਢੀਆਂ ਦੀ ਨੂੰਹ ਦਿਸਦੀ ਕਿਵੇਂ ਉਹ ਸੁਬਾਹ ਦੀ ਚਾਹ ਤੋਂ ਲੈ ਕੇ ਰਾਤ ਦਾ ਖਾਣਾ ਵੀ ਖੁਦ ਬਣਾਉਂਦੀ ਹੈ। ਘਰ ਵਿੱਚ ਹੋਣ ਵਾਲੇ ਵਰਤ-ਤੀਜ ਤਿਉਹਾਰਾਂ ਵਿੱਚ ਹਿੱਸਾ ਲੈਂਦੀ, ਨਰਾਤਿਆਂ ਵਿੱਚ ਪੂਰੇ 9 ਦਿਨ ਵਰਤ ਰੱਖਦੀ ਹੈ। ਉਹ ਸੁਬਾਹ ਉੱਠਦੀ ਹੈ, ਸੋਹਣਾ ਸੂਟ ਪਾਉਂਦੀ ਹੈ, ਰਸੋਈ ਵਿੱਚ ਵੀ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਉਂਦੀ ਹੈ। ਇੱਕ ਸਾਡੀ ਨੂੰਹ ਹੈ, ਸੁਬਾਹ ਨਿਕਲ ਜਾਂਦੀ ਹੈ ਕੰਮ ਤੋਂ ਪਿੱਛਾ ਛੁਡਾ ਕੇ ਤੇ ਸ਼ਾਮ ਨੂੰ ਘਰ ਵਿੱਚ ਵੜਦੀ ਹੈ। ਇਹ ਸੁਣ ਕੇ ਸੁਰਿੰਦਰ ਨੇ ਆਪਣੀ ਮਾਂ ਨੂੰ ਸਮਝਾਉਣਾ ਚਾਹਿਆ ਕਿ ਮਾਂ, ਤੁਸੀਂ ਛੋਟੀਆਂ-ਛੋਟੀਆਂ ਗੱਲਾਂ 'ਤੇ ਧਿਆਨ ਦੇਣਾ ਛੱਡ ਦਿਓ। ਆਪਾਂ ਇੱਕ ਫੁੱਲ ਟਾਈਮ ਨੌਕਰਾਣੀ ਰੱਖ ਲੈਂਦੇ ਹਾਂ, ਹੁਣ ਤੁਹਾਡੇ ਕੋਲੋਂ ਕੋਈ ਕੰਮ ਨਹੀਂ ਹੁੰਦਾ ਹੈ ਤਾਂ ਸੁਖਜੀਤ ਵੀ ਆਫਿਸ ਤੋਂ ਆ ਕੇ ਥੱਕ ਜਾਂਦੀ ਹੈ। ਆਪਾਂ ਪੈਸਾ ਕਿਸ ਲਈ ਕਮਾਉਂਦੇ ਹਾਂ? ਸੁੱਖ ਸੁਵਿਧਾਵਾਂ ਦੇ ਲਈ ਹੀ ਤਾਂ ਕਮਾਉਂਦੇ ਹਾਂ ਨਾ, ਇਸ ਲਈ ਇੱਕ ਕੰਮ ਵਾਲੀ ਰੱਖ ਲੈਂਦੇ ਹਾਂ। ਤਾਂ ਮਾਂ ਨੇ ਗੱਲ ਨੂੰ ਕਿਤੇ ਹੋਰ ਹੀ ਘੁਮਾ ਦਿੱਤਾ। ਹਾਂ ਹਾਂ, ਹੁਣ ਘਰ ਵਾਲੀ ਆ ਗਈ ਹੈ ਤਾਂ ਦਿਸ ਰਿਹਾ ਹੈ ਤੈਨੂੰ ਕਿ ਮਾਂ ਤੋਂ ਕੰਮ ਨਹੀਂ ਹੁੰਦਾ। ਕਮਾਉਂਦਾ ਤਾਂ ਤੂੰ ਵੀ ਪਹਿਲਾਂ ਸੀ, ਉਦੋਂ ਤਾਂ ਕਦੇ ਨਹੀਂ ਦਿਸੀ ਮਾਂ ਦੀ ਪਰੇਸ਼ਾਨੀ ਤੈਨੂੰ, ਹੁਣ ਜਦੋਂ ਘਰ ਵਾਲੀ ਨੂੰ ਕਰਨਾ ਪੈਂਦਾ ਹੈ ਤਾਂ ਕੰਮ ਦਿਸਦਾ ਹੈ। ਸਹੀ ਕਹਿੰਦੇ ਨੇ ਲੋਕ ਕਿ ਵਿਆਹ ਤੋਂ ਬਾਅਦ ਬੇਟੇ ਬਦਲ ਜਾਂਦੇ ਨੇ। ਅੱਜ ਤੱਕ ਤਾਂ ਸੁਣਿਆ ਹੀ ਸੀ, ਹੁਣ ਦੇਖ ਵੀ ਲਿਆ। ਮਾਂ ਨੂੰ ਬੜਬੜਾਉਂਦੇ ਦੇਖ ਸੁਰਿੰਦਰ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਮਾਂ ਨੂੰ ਚੁੱਪ ਕਰਾਵੇ ਜਾਂ ਅੰਦਰ ਜਾ ਕੇ ਮਾਂ ਦੀਆਂ ਗੱਲਾਂ ਸੁਣ ਰਹੀ ਸੁਖਜੀਤ ਨੂੰ ਹੌਸਲਾ ਦੇਵੇ। ਛੁੱਟੀ ਦੇ ਦਿਨ ਸੁਖਜੀਤ ਦਾ ਥੋੜ੍ਹਾ ਜਿਹਾ ਦੇਰ ਨਾਲ ਉੱਠਣਾ ਵੀ ਮਾਂ ਨੂੰ ਚੰਗਾ ਨਹੀਂ ਲੱਗਦਾ ਸੀ।
ਮਾਂ ਦੀ ਨੂੰਹ ਦੀ ਖੁਸ਼ੀ ਤੋਂ ਜ਼ਿਆਦਾ ਆਪਣੇ ਆਂਢ ਗੁਆਂਢ ਦੀ ਖੁਸ਼ੀ ਜ਼ਿਆਦਾ ਪਿਆਰੀ ਸੀ। ਮਾਂ ਨੂੰ ਸ਼ਿਕਾਇਤ ਰਹਿੰਦੀ ਕਿ ਆਸ-ਪਾਸ ਦੀਆਂ ਸਭ ਨੂੰਹਾਂ ਵਰਤ ਰੱਖਦੀਆਂ ਨੇ ਤੇ ਇੱਕ ਸਾਡੀ ਨੂੰਹ ਹੈ, ਕਰਵਾ ਚੌਥ ਤੱਕ ਦਾ ਵਰਤ ਨਹੀਂ ਰੱਖਦੀ, ਇੱਕ ਦਿਨ ਵੀ ਪਤੀ ਦੀ ਲੰਮੀ ਉਮਰ ਦੇ ਲਈ ਭੁੱਖੀ ਨਹੀਂ ਰਹਿ ਸਕਦੀ। ਤਾਂ ਸੁਰਿੰਦਰ ਬੋਲਿਆ, ਮਾਂ, ਇੱਕ ਦਿਨ ਭੁੱਖੇ ਰਹਿ ਕੇ ਕਿਹੜਾ ਪਤੀ ਦੀ ਉਮਰ ਲੰਮੀ ਹੁੰਦੀ ਹੈ? ਪਤੀ ਨਾਲ ਰੋਜ਼ ਝਗੜਾ ਕਰੋ, ਪਤੀ ਪਤਨੀ ਵਿੱਚ ਗਾਲੀ ਗਲੋਚ ਕਰੋ ਤੇ ਕਰਵਾ ਚੌਥ ਵਾਲੇ ਦਿਨ ਪਤੀ ਦੇ ਹੱਥ ਤੋਂ ਪਾਣੀ ਪੀ ਕੇ ਵਰਤ ਖੁਲਵਾਓ ਤੇ ਪਤੀ ਦੇ ਪੂਰੇ ਪੈਰ ਛੂਹੋ, ਮੈਨੂੰ ਤਾਂ ਪਸੰਦ ਨਹੀਂ ਹੈ ਇਹ ਸਭ ਰੀਤੀ ਰਿਵਾਜ। ਕਰਵਾ ਚੌਥ ਦਾ ਵਰਤ ਆਸਥਾ ਘੱਟ ਤੇ ਸ਼ੌਂਕ ਨਾਲ ਜ਼ਿਆਦਾ ਜੁੜਿਆ ਹੈ। ਹਾਂ ਹਾਂ, ਮੈਂ ਜੋ ਇੰਨੇ ਸਾਲਾਂ ਤੋਂ ਤੇਰੇ ਪਾਪਾ ਲਈ ਵਰਤ ਰੱਖ ਰਹੀ ਹਾਂ ਤਾਂ ਮੈਂ ਵੀ ਢੋਂਗ ਹੀ ਕਰ ਰਹੀ ਹਾਂ। ਮਾਂ ਦਾ ਮੂਡ ਉਖੜ ਗਿਆ ਤਾਂ ਸੁਰਿੰਦਰ ਨੇ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਤੁਸੀਂ ਰੱਖਦੇ ਹੋ ਠੀਕ ਹੈ, ਇਹ ਤੁਹਾਡੀ ਸ਼ਰਧਾ, ਤੁਹਾਡੀ ਸੋਚ ਹੈ, ਪਰ ਤੁਸੀਂ ਇਸ ਦੇ ਲਈ ਆਪਣੀ ਸ਼ਰਧਾ, ਆਪਣੀ ਸੋਚ ਦੂਜਿਆਂ ਉੱਤੇ ਨਹੀਂ ਥੋਪ ਸਕਦੇ। ਮਾਂ ਦੇ ਵਿਚਾਰਾਂ ਤੇ ਸੁਖਜੀਤ ਦਾ ਪੱਖ ਲੈਂਦੇ ਲੈਂਦੇ ਸੁਰਿੰਦਰ ਨੇ ਆਪਣੇ ਮਾਤਾ ਪਿਤਾ ਨਾਲ ਸੰਬੰਧ ਖਰਾਬ ਹੋ ਰਹੇ ਸੀ। ਅੱਜ ਉਸ ਨੂੰ ਸਮਝ ਆ ਰਿਹਾ ਸੀ ਕਿ ਉਸਦੇ ਪਿਤਾ ਸ਼ਾਮ ਸਿੰਘ ਜੀ ਉਸਦੀ ਮਾਂ ਸੁਰਜੀਤ ਕੌਰ ਦੀਆਂ ਗੱਲਾਂ ਤੇ ਚੁੱਪ ਕਿਉਂ ਰਹਿੰਦੇ ਸੀ, ਕਿਉਂਕਿ ਸੁਰਜੀਤ ਜੀ ਆਪਣੀ ਗੱਲ ਦੇ ਉੱਤੇ ਕਿਸੇ ਦੀ ਗੱਲ ਨੂੰ ਨਹੀਂ ਆਉਣ ਦਿੰਦੀ ਸੀ। ਛੁੱਟੀ ਦੇ ਦਿਨ ਜੇ ਉਹਨਾਂ ਦਾ ਕਿਤੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਦਾ ਤਾਂ ਸੁਰਜੀਤ ਕੌਰ ਤਾਅਨਾ ਦੇਣਾ ਕਦੇ ਨਾ ਭੁੱਲਦੀ ਕਿ ਰੋਜ਼ ਤਾਂ ਨੌਕਰੀ ਦੇ ਬਹਾਨੇ ਘਰ ਤੋਂ ਗਾਇਬ ਰਹਿੰਦੀ ਹੈ ਤੇ ਛੁੱਟੀ ਵਾਲੇ ਦਿਨ ਫਿਲਮ ਤੇ ਸੈਰ ਸਪਾਟੇ ਤੋਂ ਵਿਹਲ ਨਹੀਂ ਮਿਲਦੀ ਮਾਂ ਰਾਣੀ ਨੂੰ। ਤਾਂ ਸੁਖਜੀਤ ਦਾ ਮੂਡ ਖਰਾਬ ਹੋ ਜਾਂਦਾ, ਉਹ ਕਿਤੇ ਨਹੀਂ ਜਾਂਦੀ। ਸੁਰਿੰਦਰ ਨੇ ਕਈ ਵਾਰ ਆਪਣੀ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮਾਂ, ਤੂੰ ਦੂਜਿਆਂ ਨਾਲ ਸੁਖਜੀਤ ਦੀ ਤੁਲਨਾ ਕਰਨਾ ਛੱਡ ਦੇ, ਸੁਖਜੀਤ ਦਾ ਕੰਮ ਤੇ ਉਸਦੀ ਯੋਗਤਾ ਨੂੰ ਉਸਦੇ ਅਨੁਸਾਰ ਜੋੜੇਂਗੀ, ਫਿਰ ਦੇਖੀਂ ਤੈਨੂੰ ਕੋਈ ਸ਼ਿਕਾਇਤ ਨਹੀਂ ਰਹੇਗੀ। ਸੋਚ ਕੇ ਦੇਖ, ਜੇ ਤੂੰ ਮੈਨੂੰ ਇਹ ਸਭ ਕੰਮ ਕਰਨ ਨੂੰ ਕਹੇਂਗੀ ਤਾਂ ਸੋਚ ਕੇ ਦੇਖ ਮੇਰੇ ਕੋਲ ਸਮਾਂ ਹੈ ਇਹ ਸਭ ਕਰਨ ਦੇ ਲਈ? ਜੋ ਤੂੰ ਸੁਖਜੀਤ ਤੋਂ ਉਮੀਦ ਕਰਦੀ ਹੈ, ਉਹ ਵੀ ਤਾਂ ਮੇਰੇ ਨਾਲ ਹੀ ਆਫਿਸ ਜਾਂਦੀ ਹੈ ਤੇ ਨਾਲ ਹੀ ਵਾਪਸ ਆਉਂਦੀ ਹੈ, ਤਾਂ ਫਿਰ ਇਹ ਸਭ ਕਿਵੇਂ ਕਰ ਸਕਦੀ ਹੈ? ਤੂੰ ਉਸ ਦਾ ਸੁਭਾਅ ਕਿਉਂ ਨਹੀਂ ਦੇਖਦੀ? ਇੰਨਾ ਕੁਝ ਸੁਣਾ ਦਿੰਦੀ ਹੈ ਉਸਨੂੰ, ਪਰ ਉਹ ਕਦੇ ਪਲਟ ਕੇ ਜਵਾਬ ਨਹੀਂ ਦਿੰਦੀ। ਛੋਟੀਆਂ-ਛੋਟੀਆਂ ਗੱਲਾਂ ਤੇ ਧਿਆਨ ਦੇਣਾ ਛੱਡ ਦੇ ਮੰਮੀ, ਖੁਸ਼ ਰਹਿ, ਮਸਤ ਰਹਿ, ਜ਼ਿੰਦਗੀ ਨੂੰ ਖੁਸ਼ੀ ਨਾਲ ਜਿਉਣਾ ਸਿੱਖ। ਸਭ ਦੀ ਜ਼ਿੰਦਗੀ ਅਲੱਗ-ਅਲੱਗ ਹੁੰਦੀ ਹੈ। ਤੂੰ ਜਿਨ੍ਹਾਂ ਨੂੰਹਾਂ ਦੀ ਗੱਲ ਕਰਦੀ ਹੈ, ਉਹਨਾਂ ਦੀ ਜ਼ਿੰਦਗੀ ਉਹੀ ਹੈ, ਉਹਨਾਂ ਦੀ ਤੁਸੀਂ ਸੁਖਜੀਤ ਦੇ ਨਾਲ ਬਰਾਬਰੀ ਨਾ ਕਰੋ।
ਸੁਰਿੰਦਰ ਦਾ ਉਪਦੇਸ਼ ਸੁਣ ਕੇ ਸੁਰਜੀਤ ਕੌਰ ਹੋਰ ਭੜਕ ਗਈ। "ਬਹੁਤ ਵੱਡੀਆਂ-ਵੱਡੀਆਂ ਗੱਲਾਂ ਕਰਨ ਲੱਗਿਆ ਹੈਂ, ਬਹੁਤ ਉਪਦੇਸ਼ ਦੇਣਾ ਸਿੱਖ ਗਿਆ ਹੈਂ। ਮੈਂ ਕੀ ਜਾਣਦੀ ਨਹੀਂ ਹਾਂ ਕਿਸ ਦੀ ਸ਼ਹਿ 'ਤੇ ਕਰ ਰਿਹਾ ਹੈਂ ਤੂੰ ਇਹ ਸਭ? ਜਦੋਂ ਤੱਕ ਵਿਆਹ ਨਹੀਂ ਹੋਇਆ ਸੀ, ਉਦੋਂ ਤੱਕ ਤਾਂ ਜੋ ਮੈਂ ਕਹਿੰਦੀ ਸੀ ਸਭ ਠੀਕ ਲੱਗਦਾ ਸੀ। ਤੈਨੂੰ ਮਾਂ ਦੇ ਤਾਅਨੇ ਸ਼ੁਰੂ ਹੁੰਦੇ ਤਾਂ ਸੁਖਜੀਤ ਦੇ ਹੰਝੂਆਂ 'ਤੇ ਜਾ ਕੇ ਹੀ ਖ਼ਤਮ ਹੁੰਦੇ ਨੇ। ਇਨ੍ਹਾਂ ਸਭ ਗੱਲਾਂ ਤੋਂ ਘਰ ਦਾ ਵਾਤਾਵਰਨ ਹੌਲੀ-ਹੌਲੀ ਖ਼ਰਾਬ ਹੁੰਦਾ ਚਲਾ ਗਿਆ। ਤਣਾਅਪੂਰਨ ਰਿਸ਼ਤਿਆਂ ਨਾਲ ਹੋ ਰਹੀ ਕਸ਼ਟ ਭਰੀ ਜ਼ਿੰਦਗੀ ਦਿਨ-ਚਰਿਆ ਉਹਨਾਂ ਤੇ ਖੁਦ ਦੇ ਰਿਸ਼ਤਿਆਂ 'ਤੇ ਹੀ ਹਾਵੀ ਹੋਣ ਲੱਗੀਆਂ। ਦੋਨਾਂ ਦੇ ਵਿੱਚ ਪਿਆਰ ਦੀਆਂ ਗੱਲਾਂ ਘੱਟ, ਦੂਜੇ ਵਿਸ਼ਿਆਂ 'ਤੇ ਚਰਚਾ ਜ਼ਿਆਦਾ ਹੋਣ ਲੱਗੀ। ਹੁਣ ਅਕਸਰ ਚੁੱਪ ਰਹਿਣ ਵਾਲੀ ਸੁਖਜੀਤ ਹੁਣ ਸੁਰਿੰਦਰ ਨਾਲ ਵੀ ਕਦੇ-ਕਦੇ ਬਹਿਸ ਘੱਟ ਕਰ ਬੈਠਦੀ ਤੇ ਇੱਕ ਦਿਨ ਉਸਦੀ ਸਹਿਣ-ਸ਼ਕਤੀ ਬਿਲਕੁਲ ਜਵਾਬ ਦੇ ਗਈ। ਹਾਰ ਕੇ ਉਸਨੇ ਸੁਰਿੰਦਰ ਨੂੰ ਕਹਿ ਹੀ ਦਿੱਤਾ ਕਿ ਇਹ ਰੋਜ਼ ਦੀ ਕੀ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦੀ। ਸੁਰਿੰਦਰ, ਆਫ਼ਿਸ ਤੋਂ ਥੱਕ ਕੇ ਆਓ ਤੇ ਘਰ ਵਿੱਚ ਆ ਕੇ ਸਭ ਕੁਝ ਸੁਣੋ। ਰਸੋਈ ਵਿੱਚ ਮਾਂ ਦੀ ਮਦਦ ਲਈ ਜਾਣਾ ਚਾਹੁੰਦੀ ਹਾਂ ਤਾਂ ਉਹਨਾਂ ਦੇ ਗੁੱਸੇ ਤੋਂ ਡਰ ਲੱਗਦਾ ਹੈ। ਮੈਂ ਵੀ ਕਦੋਂ ਤੱਕ ਚੁੱਪ ਰਹਾਂ? ਇੱਕ ਹੀ ਕੰਮ ਤਾਂ ਨਹੀਂ ਹੈ ਮੇਰਾ। ਇੱਕ ਛੁੱਟੀ ਦੇ ਦਿਨ ਵੀ ਨਾ ਸਰੀਰ ਨੂੰ ਆਰਾਮ, ਨਾ ਦਿਲ-ਦਿਮਾਗ ਨੂੰ। ਜਾਂ ਤਾਂ ਮੰਮੀ ਜੀ ਨੂੰ ਸਮਝਾ ਦਿਓ ਜਾਂ ਫਿਰ ਅਲੱਗ ਰਹਿਣ ਦਾ ਇੰਤਜ਼ਾਮ ਕਰ ਲਓ।" ਸੁਖਜੀਤ ਨੇ ਕਿਹਾ ਤਾਂ ਸੁਰਿੰਦਰ ਬੋਲਿਆ, "ਕੀ ਸਮਝਾਵਾਂ ਮਾਂ ਨੂੰ ਸੁਖਜੀਤ, ਪਰ ਕੀ ਕਰਾਂ, ਉਹ ਮਾਂ ਹੈ, ਬੁਰੀ ਤਾਂ ਨਹੀਂ ਹੋ ਸਕਦੀ ਸਾਡੇ ਲਈ। ਬਸ ਥੋੜ੍ਹਾ ਪੁਰਾਣੇ ਵਿਚਾਰਾਂ ਦੀ ਹੈ। ਤੂੰ ਉਹਨਾਂ ਦੀਆਂ ਗੱਲਾਂ 'ਤੇ ਧਿਆਨ ਨਾ ਦਿਆ ਕਰ।" "ਕਿੰਨੇ ਦਿਨ ਧਿਆਨ ਨਾ ਦੇਵਾਂ ਸੁਰਿੰਦਰ? ਆਖ਼ਰ ਗੱਲਾਂ ਜਦੋਂ ਕੰਨਾਂ ਵਿੱਚ ਪੈਂਦੀਆਂ ਨੇ ਤਾਂ ਦਿਲ ਵਿੱਚ ਵੀ ਉਤਰ ਜਾਂਦੀਆਂ ਨੇ ਤੇ ਦਿਮਾਗ ਵਿੱਚ ਵੀ ਵੱਸ ਜਾਂਦੀਆਂ ਨੇ। ਕਿੰਨੀ ਵਾਰ ਨਜ਼ਰਅੰਦਾਜ਼ ਕਰ ਥੱਕਿਆ ਹਾਰਿਆ ਦਿਮਾਗ ਖਿਝ ਜਾਂਦਾ ਹੈ ਮੇਰਾ, ਇਸ ਘੁਟਣ ਭਰੇ ਵਾਤਾਵਰਨ ਵਿੱਚ ਕਿੰਨੇ ਦਿਨ ਰਹਿ ਪਾਵਾਂਗੀ ਇਸ ਤਰ੍ਹਾਂ ਮਾਂ ਦੇ ਤਾਅਨੇ ਰੋਜ਼-ਰੋਜ਼ ਸੁਣ ਕੇ? ਇੱਕ ਦੋ ਦਿਨ ਦੀ ਗੱਲ ਹੋਵੇ ਤਾਂ ਗੱਲ ਅਲੱਗ ਹੈ, ਪਰ ਮੰਮੀ ਜੀ ਦਾ ਤਾਂ ਰੋਜ਼ ਹੀ ਸ਼ੁਰੂ ਹੋ ਜਾਂਦੀ ਹੈ। ਮੰਨਿਆ ਕਿ ਮਾਂ ਹੈ, ਦਿਲ ਦੀ ਬੁਰੀ ਨਹੀਂ ਹੋਵੇਗੀ, ਕੀ ਪਤਾ ਸਾਨੂੰ ਪਿਆਰ ਵੀ ਕਰਦੀ ਹੋਵੇਗੀ, ਪਰ ਬੋਲੀ ਵੀ ਕੋਈ ਚੀਜ਼ ਹੁੰਦੀ ਹੈ ਸੁਰਿੰਦਰ, ਆਪਣੀ ਜ਼ੁਬਾਨ 'ਤੇ ਕੰਟਰੋਲ ਰੱਖਣਾ ਤਾਂ ਜ਼ਰੂਰੀ ਹੈ ਤੇ ਉਹਨਾਂ ਦਾ ਸੁਭਾਅ ਹੈ। ਇਨਸਾਨ ਆਪਣੀਆਂ ਆਦਤਾਂ ਬਦਲ ਸਕਦਾ ਹੈ, ਪਰ ਆਪਣਾ ਸੁਭਾਅ ਨਹੀਂ। ਇਸ ਲਈ ਉਹਨਾਂ ਦੇ ਨਾਲ ਮੇਰਾ ਨਿਭਾਅ ਨਹੀਂ ਹੋ ਸਕਦਾ। ਮੈਂ ਨਹੀਂ ਰਹਿ ਸਕਦੀ ਉਹਨਾਂ ਦੇ ਨਾਲ।" ਸੁਖਜੀਤ ਫੈਸਲਾ ਕਰਦੇ ਹੋਏ ਬੋਲੀ। "ਇਹ ਤੂੰ ਕੀ ਕਹਿ ਰਹੀ ਹੈਂ ਸੁਖਜੀਤ? ਮੈਂ ਤੈਨੂੰ ਪਹਿਲਾਂ ਹੀ ਇਸ ਬਾਰੇ ਵਿੱਚ ਸਪੱਸ਼ਟ ਦੱਸ ਦਿੱਤਾ ਸੀ ਕਿ ਮੈਂ ਇਕੱਲਾ-ਇਕੱਲਾ ਪੁੱਤ ਹਾਂ ਆਪਣੇ ਮਾਂ-ਪਿਓ ਦਾ ਤੇ ਉਹਨਾਂ ਤੋਂ ਕਦੇ ਅਲੱਗ ਨਹੀਂ ਹੋ ਸਕਦਾ ਹਾਂ। ਸੁਰਿੰਦਰ, ਤੂੰ ਕਿਹਾ ਸੀ, ਪਰ ਤੂੰ ਇਹ ਨਹੀਂ ਦੱਸਿਆ ਸੀ ਕਿ ਉਹਨਾਂ ਦਾ ਬੋਲਣਾ ਇੰਨਾ ਬੁਰਾ ਹੈ। ਦੂਜੀ ਗੱਲਾਂ ਦੇ ਨਾਲ, ਆਦਤਾਂ ਦੇ ਨਾਲ, ਦਿਨ ਚਰਿਆ ਦੇ ਨਾਲ ਸਮਝੌਤਾ ਕੀਤਾ ਜਾ ਸਕਦਾ ਹੈ, ਪਰ ਮਾੜਾ ਬੋਲਣ ਵਾਲੇ ਦੇ ਨਾਲ ਤਾਲਮੇਲ ਬਿਠਾਉਣਾ। ਬੋਲ ਤਾਰੀਫ਼ ਦੇ ਦੋ ਸ਼ਬਦ ਨਹੀਂ ਹੈ ਉਹਨਾਂ ਦੇ ਕੋਲ। ਹਰ ਸਮੇਂ ਕੋਈ ਬੁਰਾਈ ਕਿਵੇਂ ਸੁਣਦਾ ਰਹੇ? ਤੂੰ ਹੀ ਦੱਸ, ਅਜਿਹਾ ਕੀ ਬੁਰਾ ਕਰਦੀ ਹਾਂ ਮੈਂ ਉਹਨਾਂ ਦੇ ਨਾਲ? ਕਹਿੰਦੇ-ਕਹਿੰਦੇ ਸੁਖਜੀਤ ਦਾ ਗਲਾ ਭਰ ਗਿਆ। ਸੁਰਿੰਦਰ ਮਾਨਸਿਕ ਉਲਝਣ ਦਾ ਸ਼ਿਕਾਰ ਹੁੰਦਾ ਜਾ ਰਿਹਾ ਸੀ। ਮਾਂ ਕਿਸੇ ਵੀ ਤਰ੍ਹਾਂ ਆਪਣੇ ਸੁਭਾਅ ਤੋਂ ਬਾਜ਼ ਨਹੀਂ ਆਉਂਦੀ ਸੀ ਤੇ ਸੁਖਜੀਤ ਜਦੋਂ-ਜਦੋਂ ਉਸਦੀ ਆਪਣੀ ਭੜਾਸ ਕੱਢ ਦਿੰਦੀ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰੇ ਤੇ ਕੀ ਨਾ ਕਰੇ। ਇਸ ਸਮੱਸਿਆ ਦਾ ਕੋਈ ਹੱਲ ਉਸਨੂੰ ਨਹੀਂ ਦਿਖਾਈ ਦਿੱਤਾ। ਸੋਚਣ ਲੱਗਿਆ ਕਿ ਅਲੱਗ ਘਰ ਵੀ ਲੈਂਦਾ ਹਾਂ ਤਾਂ ਲੋਕ ਤੇ ਰਿਸ਼ਤੇਦਾਰ ਤੇ ਸਮਾਜ ਕੀ ਕਹੇਗਾ ਕਿ ਸੁਰਿੰਦਰ ਵੀ ਉਹਨਾਂ ਬੇਟਿਆਂ ਵਿੱਚੋਂ ਨਿਕਲਿਆ ਹੈ ਜੋ ਵਿਆਹ ਤੋਂ ਬਾਅਦ ਘਰਵਾਲੀ ਦੀਆਂ ਗੱਲਾਂ ਵਿੱਚ ਆ ਕੇ ਮਾਂ-ਪਿਓ ਨੂੰ ਛੱਡ ਕੇ ਅਲੱਗ ਹੋ ਜਾਂਦੇ ਨੇ। ਉਹਨਾਂ ਨੂੰ ਇਹ ਥੋੜ੍ਹੀ ਪਤਾ ਹੈ ਕਿ ਉਸਦੀ ਮਾਂ ਉਸਦੇ ਜ਼ਿੰਦਗੀ ਦਾ ਸਭ ਤੋਂ ਪਿਆਰਾ ਤੇ ਅਹਿਮ ਰਿਸ਼ਤਾ ਹੈ, ਕਿਵੇਂ ਆਪਣੇ ਸੁਭਾਅ, ਆਪਣੀ ਖਰਾਬ ਬੋਲੀ ਨਾਲ ਉਸਦੇ ਜੀਵਨ ਨੂੰ ਖੇਰੂ-ਖੇਰੂ ਕਰਨ 'ਤੇ ਤੁਲੀ ਹੋਈ ਹੈ। ਘਰਵਾਲੀ ਬੁਰੀ ਹੋਵੇ ਤਾਂ ਇਨਸਾਨ ਤਲਾਕ ਦੇ ਦੇਵੇ, ਪਰ ਮਾਂ ਦਾ ਕੀ ਕਰੇ? ਸੋਚ-ਸੋਚ ਕੇ ਹੀ ਸੁਰਿੰਦਰ ਪਰੇਸ਼ਾਨ ਹੋ ਗਿਆ। ਆਪਣੀ ਜ਼ਿੰਦਗੀ ਦੀਆਂ ਉਲਝਣਾਂ ਨੇ ਉਸਨੂੰ ਸਮਝਾ ਦਿੱਤਾ ਸੀ ਕਿ ਰਿਸ਼ਤਿਆਂ ਨੂੰ ਬਣਾਈ ਰੱਖਣ ਦੇ ਲਈ ਸਿਰਫ਼ ਇੱਕ ਦੀ ਕੋਸ਼ਿਸ਼ ਕਾਫ਼ੀ ਨਹੀਂ ਹੁੰਦੀ, ਰਿਸ਼ਤੇ ਚਾਰੇ ਪਾਸਿਆਂ ਤੋਂ ਨਿਭਾਏ ਜਾਂਦੇ ਹਨ। ਦਿਨ ਇਸ ਤਰ੍ਹਾਂ ਹੀ ਬੀਤਦੇ ਰਹੇ। ਹੌਲੀ-ਹੌਲੀ ਉਸ ਤੇ ਸੁਖਜੀਤ ਦੇ ਵਿੱਚ ਝਗੜਾ ਹੋਣਾ ਸ਼ੁਰੂ ਹੋਣ ਲੱਗਿਆ ਤੇ ਹਜੇ ਇਸ ਤਰ੍ਹਾਂ ਹੀ ਇੱਕ ਦਿਨ ਝਗੜਾ ਤੇ ਮਨ ਮੁਟਾਵ ਦੇ ਕਾਰਨ ਸੁਖਜੀਤ ਘਰ ਛੱਡ ਕੇ ਪੇਕੇ ਚਲੀ ਗਈ। ਸੁਰਿੰਦਰ ਜਦੋਂ ਘਰੇ ਆਫਿਸ ਤੋਂ ਆਇਆ ਤਾਂ ਉਸਨੂੰ ਪਤਾ ਲੱਗਿਆ ਕਿ ਸੁਖਜੀਤ ਪੇਕੇ ਚਲੀ ਗਈ ਹੈ ਤਾਂ ਉਸਨੇ ਤੁਰੰਤ ਸੁਖਜੀਤ ਨੂੰ ਫੋਨ ਕੀਤਾ ਤਾਂ ਸੁਖਜੀਤ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਜੇ ਤੁਸੀਂ ਮੇਰੇ ਨਾਲ ਜ਼ਿੰਦਗੀ ਬਿਤਾਉਣੀ ਹੈ ਤਾਂ ਅਲੱਗ ਰਹਿਣ ਦਾ ਇੰਤਜ਼ਾਮ ਕਰ ਲਵੋ, ਮੈਂ ਤੇਰੇ ਮਾਤਾ-ਪਿਤਾ ਦੇ ਨਾਲ ਨਹੀਂ ਰਹਿ ਸਕਦੀ। ਉਸਨੇ ਸੁਖਜੀਤ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸੁਖਜੀਤ ਟਸ ਤੋਂ ਮਸ ਨਹੀਂ ਹੋਈ। ਉਹ ਤਾਂ ਬਸ ਅਲੱਗ ਰਹਿਣ ਦੀ ਸ਼ਰਤ 'ਤੇ ਆਉਣ ਨੂੰ ਤਿਆਰ ਸੀ। ਉਦੋਂ ਤੋਂ ਇੱਕ ਸਾਲ ਹੋਣ ਨੂੰ ਆਇਆ ਤੇ ਹੁਣ ਤਾਂ ਸੁਖਜੀਤ ਕਹਿਣ ਲੱਗੀ ਸੀ ਕਿ ਉਸਦੇ ਲਈ ਜੇ ਇਹ ਸਭ ਇੰਨਾ ਮੁਸ਼ਕਿਲ ਹੈ ਤਾਂ ਚਾਹੇ ਤਾਂ ਆਪਣਾ ਰਸਤਾ ਬਦਲ ਸਕਦਾ ਹੈ।
ਇਹ ਸੁਣ ਕੇ ਤਾਂ ਸੁਰਿੰਦਰ ਸੁੰਨ ਹੀ ਹੋ ਗਿਆ। ਇੰਨਾ ਵੱਡਾ ਫੈਸਲਾ ਕਿਵੇਂ ਕਰ ਸਕਦੀ ਹੈ ਸੁਖਜੀਤ, ਤੇ ਉਹ ਵੀ ਇੰਨੀਆਂ ਛੋਟੀਆਂ-ਛੋਟੀਆਂ ਗੱਲਾਂ 'ਤੇ ਗੁੱਸੇ ਦੇ ਮਾਰੇ। ਕੁਝ ਸਮਾਂ ਤਾਂ ਸੁਖਜੀਤ ਨੂੰ ਉਸਨੇ ਫੋਨ ਨਹੀਂ ਕੀਤਾ। ਅੱਜ ਉਸਨੇ ਬਹੁਤ ਦਿਨਾਂ ਬਾਅਦ ਜਦੋਂ ਉਸਦਾ ਦਿਮਾਗ ਕੁਝ ਸ਼ਾਂਤ ਹੋਇਆ ਤਾਂ ਸੁਖਜੀਤ ਨੂੰ ਫਿਰ ਤੋਂ ਸਮਝਾਉਣ ਦੇ ਲਈ ਫੋਨ ਕੀਤਾ ਸੀ, ਪਰ ਸੁਖਜੀਤ ਦਾ ਜਵਾਬ ਜਿਵੇਂ ਦਾ ਤਿਵੇਂ ਹੀ ਸੀ। ਛੋਟੀ-ਛੋਟੀਆਂ ਗੱਲਾਂ ਨੇ ਉਸਦੀ ਜ਼ਿੰਦਗੀ ਵਿੱਚ ਇੰਨੀ ਵੱਡੀ ਉਲਝਣਾਂ ਪੈਦਾ ਕਰ ਦਿੱਤੀਆਂ ਸੀ ਕਿ ਉਸਨੂੰ ਸਮੱਸਿਆ ਦਾ ਕੋਈ ਹੱਲ ਹੀ ਨਹੀਂ ਸੁੱਝ ਰਿਹਾ ਸੀ। ਕਿਵੇਂ ਆਪਣਾ ਵਿਵਾਹਿਕ ਜੀਵਨ ਬਚਾਵੇ। ਇਸੇ ਸੋਚ ਵਿੱਚ ਡੁੱਬਿਆ ਹੋਇਆ ਸੁਰਿੰਦਰ ਆਫ਼ਿਸ ਤੋਂ ਬਾਹਰ ਨਿਕਲਿਆ, ਪਰ ਘਰ ਜਾਣ ਦਾ ਮਨ ਨਹੀਂ ਕੀਤਾ। ਕੁਝ ਸੋਚ ਕੇ ਆਪਣੇ ਦੋਸਤ ਰਜਿੰਦਰ ਦੇ ਘਰ ਚਲਾ ਗਿਆ। ਰਜਿੰਦਰ ਉਸਦੀ ਉਲਝਣ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਉਸਨੇ ਚਾਹ ਦਾ ਕੱਪ ਮੇਜ਼ 'ਤੇ ਰੱਖਦੇ ਹੋਏ ਕਿਹਾ, "ਅੱਛਾ, ਮਤਲਬ ਇਹ ਹੈ ਕਿ ਸੁਖਜੀਤ ਅਲੱਗ ਰਹਿਣ ਤੋਂ ਸਿਵਾ ਕਿਸੇ ਵੀ ਸੂਰਤ ਵਿੱਚ ਵਾਪਸ ਆਉਣ ਨੂੰ ਤਿਆਰ ਨਹੀਂ ਹੈ ਤਾਂ?" ਸੁਰਿੰਦਰ ਬੋਲਿਆ, "ਆਵੇਗੀ ਵੀ ਕਿਵੇਂ ਰਜਿੰਦਰ, ਮੇਰੀ ਮਾਂ ਦਾ ਰਵੱਈਆ ਉਹੀ ਹੈ। ਉਹ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਹੈ। ਸਮੱਸਿਆ ਉਹੀ ਹੈ, ਕੁਝ ਵੀ ਤਾਂ ਨਹੀਂ ਬਦਲਿਆ, ਫਿਰ ਤੋਂ ਸਭ ਕੁਝ ਉਹੀ ਹੋਵੇਗਾ। ਮਾਂ ਦੇ ਤਾਅਨੇ, ਮਾਂ ਦਾ ਸੁਭਾਅ, ਆਪਣੀ ਬੋਲ ਬਾਣੀ 'ਤੇ ਬਿਲਕੁਲ ਵੀ ਕੰਟਰੋਲ ਨਹੀਂ ਰੱਖ ਪਾਉਂਦੀ ਹੈ। ਉਹ ਜਿਸ ਸਮੱਸਿਆ ਤੋਂ ਛੁਟਕਾਰਾ ਪਾ ਕੇ ਗਈ ਹੈ, ਉਸ ਸਮੱਸਿਆ ਤਾਂ ਉਸਨੂੰ ਹਜੇ ਵੀ ਤਿਆਰ ਮਿਲੂਗੀ। ਮੈਂ ਮਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮੇਰੀ ਮਾਂ ਸਮਝਣ ਨੂੰ ਤਿਆਰ ਹੀ ਨਹੀਂ ਹੈ। ਉਹਨਾਂ ਨੂੰ ਤਾਂ ਬਸ ਗੁਆਂਢੀਆਂ ਦੀਆਂ ਨੂੰਹਾਂ ਹੀ ਚੰਗੀਆਂ ਲੱਗਦੀਆਂ ਨੇ।" ਸੁਰਿੰਦਰ ਨੇ ਮਾਯੂਸ ਹੋ ਕੇ ਕਿਹਾ ਤਾਂ ਰਜਿੰਦਰ ਬੋਲਿਆ ਕਿ ਇੱਕ ਗੱਲ ਕਹਾਂ ਸੁਰਿੰਦਰ, ਤੂੰ ਫਿਲਹਾਲ ਸੁਖਜੀਤ ਦੀ ਗੱਲ ਮੰਨ ਕਿਉਂ ਨਹੀਂ ਲੈਂਦਾ? ਜ਼ਿਆਦਾ ਦੂਰ ਨਾ ਜਾ, ਬਸ ਇੱਥੋਂ ਤੱਕ ਸੁਖਜੀਤ ਨੂੰ ਮਾਂ ਦੇ ਤਾਅਨੇ ਸੁਣਾਈ ਨਾ ਦੇਣ, ਇੰਨੀ ਦੂਰ ਤੇ ਕਿਰਾਏ ਦਾ ਘਰ ਦੇਖ ਲਾ ਫਿਲਹਾਲ। ਆਪਣਾ ਘਰ ਤਾਂ ਬਚਾ, ਫਿਰ ਤੂੰ ਤੇ ਸੁਖਜੀਤ ਇਕੱਠੇ ਰਹੋਗੇ ਤਾਂ ਇੱਕ ਦੂਜੇ ਦੇ ਪਿਆਰ ਦੇ ਆਕਰਸ਼ਤ ਵਿੱਚ ਬੰਨ੍ਹ ਕੇ ਸਮੱਸਿਆ ਦਾ ਹੱਲ ਵੀ ਕੱਢ ਹੀ ਲਵੋਗੇ। ਇਸ ਤਰ੍ਹਾਂ ਦੂਰ ਰਹਿ ਕੇ ਤਾਂ ਸਮੱਸਿਆ ਹੋਰ ਵੱਡੀ ਹੋ ਜਾਵੇਗੀ, ਤੁਹਾਡੇ ਦੋਨਾਂ ਦੇ ਰਿਸ਼ਤੇ ਵੀ ਨਕਾਰਾਤਮਕ ਹੋ ਜਾਣਗੇ। ਪਰ ਲੋਕ ਕੀ ਕਹਿਣਗੇ ਰਜਿੰਦਰ? ਮਾਤਾ-ਪਿਤਾ ਦੁਖੀ ਹੋਣਗੇ, ਉਹ ਅਲੱਗ। ਰਜਿੰਦਰ ਉਲਝਣ ਵਿੱਚ ਬੋਲਿਆ, ਤੂੰ ਵੀ ਉਹ ਗੱਲ ਕਰਨ ਲੱਗਿਆ ਹੈਂ ਸੁਰਿੰਦਰ, ਤੈਨੂੰ ਸਭ ਦੀ ਚਿੰਤਾ ਹੈ। ਜਾਂ ਆਪਣਾ ਘਰ ਬਚਾਉਣ ਦੀ ਪਹਿਲਾਂ ਇੱਕ ਪੌੜੀ 'ਤੇ ਚੜ੍ਹ, ਅਗਲੀ ਪੌੜੀ ਦੀ ਬਾਅਦ ਵਿੱਚ ਸੋਚੀਂ। ਤੂੰ ਆਪਣੇ ਮਾਤਾ-ਪਿਤਾ ਨੂੰ ਕੋਈ ਛੱਡ ਥੋੜ੍ਹੀ ਰਿਹਾ ਹੈ, ਬਸ ਉਹਨਾਂ ਤੋਂ ਥੋੜ੍ਹਾ ਦੂਰ ਹੀ ਹੋ ਰਿਹਾ ਹੈ। ਉਹਨਾਂ ਦੀ ਇੱਕ ਆਵਾਜ਼ 'ਤੇ ਉਹਨਾਂ ਦੇ ਕੋਲ ਪਹੁੰਚ ਜਾਵੇਂਗਾ। ਇਹ ਗੱਲ ਸੁਰਿੰਦਰ ਨੂੰ ਕੁਝ ਸਹੀ ਲੱਗੀ। ਉਹ ਖੁਸ਼ ਹੋ ਕੇ ਉੱਥੋਂ ਚਲਾ ਗਿਆ। ਅਗਲੇ ਦਿਨ ਸੁਰਿੰਦਰ ਸੁਖਜੀਤ ਨੂੰ ਮਿਲਣ ਉਸਦੇ ਆਫਿਸ ਗਿਆ ਤੇ ਉਸਨੂੰ ਕਹਿਣ ਲੱਗਿਆ ਕਿ ਆਪਾਂ ਆਪਣੇ ਘਰ ਤੋਂ ਥੋੜ੍ਹੀ ਦੂਰ ਇੱਕ ਘਰ ਕਿਰਾਏ 'ਤੇ ਲੈ ਕੇ ਰਹਿ ਲਵਾਂਗੇ। ਸੁਖਜੀਤ ਨੂੰ ਭਲਾ ਇਸ ਗੱਲ 'ਤੇ ਇਤਰਾਜ਼ ਕਿਵੇਂ ਹੋ ਸਕਦਾ ਸੀ? ਉਸਨੇ ਵੀ ਹਾਂ ਕਰ ਦਿੱਤੀ ਤਾਂ ਸੁਰਿੰਦਰ ਨੇ ਥੋੜ੍ਹੀ ਦੂਰ 'ਤੇ ਕਿਰਾਏ ਦਾ ਘਰ ਦੇਖਿਆ ਤੇ ਐਡਵਾਂਸ ਦੇ ਵਿੱਚ ਪੈਸੇ ਦੇ ਦਿੱਤੇ। ਗੱਲ ਮਾਂ-ਪਿਓ ਨੂੰ ਦੱਸਣ ਦੀ ਸੀ, ਜਿਵੇਂ ਕਿ ਉਸਨੇ ਉਮੀਦ ਸੀ, ਠੀਕ ਉਸੇ ਤਰ੍ਹਾਂ ਹੀ ਉਸਨੇ ਮਾਂ ਨੇ ਤੂਫਾਨ ਮਚਾ ਦਿੱਤਾ ਤੇ ਕਹਿਣ ਲੱਗੀ, ਮੈਂ ਸਮਝ ਨਹੀਂ ਰਹੀ, ਉਸਦੇ ਸ਼ੁਰੂ ਤੋਂ ਹੀ ਇਹੀ ਲੱਛਣ ਦਿਸ ਰਹੇ ਸੀ ਕਿ ਵੱਡਿਆਂ ਦੀ ਗੱਲ ਸਮਝਣ ਤੇ ਮੰਨਣ ਦੀ ਬਜਾਏ ਬੁਰਾ ਮੰਨ ਕੇ ਪੇਕੇ ਜਾ ਕੇ ਬੈਠੀ ਹੈ। ਉਹ ਤਾਂ ਮੈਂ ਸਮਝ ਹੀ ਰਹੀ ਸੀ ਕਿ ਬੇਟੇ ਨੂੰ ਮਾਂ-ਪਿਓ ਤੋਂ ਅਲੱਗ ਕਰਕੇ ਹੀ ਸਾਹ ਲਵੇਗੀ। ਪਾਗਲ ਕਿਤੋਂ ਦੀ, ਤੇ ਤੂੰ ਵੀ ਕਪੁੱਤ ਨਿਕਲਿਆ ਹੈ ਜੋ ਘਰਵਾਲੀ ਦੀਆਂ ਗੱਲਾਂ ਵਿੱਚ ਆ ਕੇ ਮਾਂ-ਪਿਓ ਨੂੰ ਛੱਡਣ 'ਤੇ ਰਾਜ਼ੀ ਹੋ ਗਿਆ ਹੈ। ਤੈਨੂੰ ਸ਼ਰਮ ਨਹੀਂ ਆਈ ਇਹ ਸਭ ਕਹਿਣ ਵਿੱਚ ਕਿ ਇਸੇ ਦਿਨ ਦੇ ਲਈ ਤੈਨੂੰ ਇੰਨਾ ਵੱਡਾ ਕੀਤਾ ਸੀ ਕਿ ਘਰਵਾਲੀ ਦੇ ਆਉਂਦੇ ਹੀ ਮਾਂ-ਪਿਓ ਤੋਂ ਅਲੱਗ ਹੋ ਜਾਵੇਂਗਾ। ਮਾਂ ਦੇ ਮੂੰਹ ਵਿੱਚੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਉਹ ਬੋਲਦੀ ਜਾ ਰਹੀ ਸੀ। ਸੁਰਿੰਦਰ ਜਾਣਦਾ ਸੀ ਕਿ ਉਸਦੇ ਮਾਤਾ-ਪਿਤਾ ਦਾ ਦਿਲ ਉਸਦੇ ਇਸ ਫੈਸਲੇ ਨਾਲ ਬਹੁਤ ਦੁਖੀ ਹੋਵੇਗਾ, ਪਰ ਇਸ ਦੇ ਪਿੱਛੇ ਉਹਨਾਂ ਨੂੰ ਆਪਣੀਆਂ ਗਲਤੀਆਂ ਨਜ਼ਰ ਨਹੀਂ ਆਉਣਗੀਆਂ। ਕਿਸੇ ਤਰ੍ਹਾਂ ਮਨ ਨੂੰ ਮਜ਼ਬੂਤ ਕਰਕੇ ਉਹ ਆਪਣੇ ਇਰਾਦੇ ਵਿੱਚ ਕਾਇਮ ਰਿਹਾ ਤੇ ਸੁਖਜੀਤ ਨੂੰ ਲੈ ਕੇ ਅਲੱਗ ਘਰ ਵਸਾ ਲਿਆ। ਕੁੱਲ ਮਿਲਾ ਕੇ ਉਹਨਾਂ ਦੇ ਘਰ ਦੀ ਗ੍ਰਸਤੀ ਠੀਕ ਰੂਪ ਨਾਲ ਚੱਲਣ ਲੱਗੀ। ਸੁਰਿੰਦਰ ਦੀ ਰੋਜ਼ ਦੀ ਦਿਨ ਚੜ੍ਹਿਆ ਸੀ ਕਿ ਉਹ ਰੋਜ਼ ਆਫਿਸ ਤੋਂ ਆ ਕੇ ਪਹਿਲਾਂ ਮਾਤਾ-ਪਿਤਾ ਦੇ ਕੋਲ ਜਾਂਦਾ, ਉੱਥੇ ਚਾਹ ਪੀਂਦਾ ਤੇ ਫਿਰ ਆਪਣੇ ਘਰੇ ਚਲੇ ਜਾਂਦਾ। ਸ਼ੁਰੂ-ਸ਼ੁਰੂ ਵਿੱਚ ਤਾਂ ਸੁਖਜੀਤ ਕੁਝ ਨਾਰਾਜ਼ਗੀ ਤੇ ਕੁਝ ਡਰ ਦੇ ਕਾਰਨ ਨਹੀਂ ਗਈ, ਪਰ ਫਿਰ ਹੌਲੀ-ਹੌਲੀ ਸੁਰਿੰਦਰ ਦੇ ਨਾਲ ਉਸਨੇ ਵੀ ਜਾਣਾ ਸ਼ੁਰੂ ਕਰ ਦਿੱਤਾ। ਛੁੱਟੀ ਵਾਲੇ ਦਿਨ ਜਾਂ ਐਤਵਾਰ ਨੂੰ ਉਹ ਵੀ ਸੱਸ-ਸਹੁਰੇ ਦੇ ਕੋਲ ਚਲੀ ਜਾਂਦੀ। ਸਹੁਰਾ ਤਾਂ ਬਹੁਤ ਖੁਸ਼ ਹੁੰਦਾ, ਪਰ ਸੱਸ ਦਾ ਮੂਡ ਸੁਖਜੀਤ ਨੂੰ ਦੇਖ ਕੇ ਉੱਖੜ ਹੀ ਜਾਂਦਾ। ਹਜੇ ਉਹਨਾਂ ਨੂੰ ਘਰ ਤੋਂ ਅਲੱਗ ਹੋਏ 2 ਮਹੀਨੇ ਵੀ ਨਹੀਂ ਹੋਏ ਸੀ ਕਿ ਇੱਕ ਦਿਨ ਸੁਬਾਹ ਉਹ ਆਫਿਸ ਜਾਣ ਦੇ ਲਈ ਤਿਆਰ ਹੀ ਹੋ ਰਹੇ ਸੀ ਕਿ ਉਦੋਂ ਹੀ ਸੁਰਿੰਦਰ ਦੇ ਮੋਬਾਈਲ 'ਤੇ ਫੋਨ ਆਇਆ। ਦੇਖਿਆ ਤਾਂ ਪਾਪਾ ਦਾ ਫੋਨ ਸੀ। ਸੁਰਿੰਦਰ ਨੇ ਜਲਦੀ-ਜਲਦੀ ਫੋਨ ਚੱਕਿਆ ਤਾਂ ਘਬਰਾਏ ਹੋਏ ਵਿੱਚ ਪਾਪਾ ਬੋਲੇ ਕਿ ਸੁਰਿੰਦਰ ਬੇਟਾ, ਤੇਰੀ ਮਾਂ ਡਿੱਗ ਗਈ ਹੈ, ਤੁਸੀਂ ਜਲਦੀ ਆ ਜਾਓ। ਅਸੀਂ ਹੁਣੇ ਆਉਂਦੇ ਹਾਂ ਪਾਪਾ, ਕਹਿ ਕੇ ਸੁਰਿੰਦਰ ਨੇ ਫੋਨ ਰੱਖ ਦਿੱਤਾ। ਸੁਖਜੀਤ ਨੂੰ ਦੱਸਿਆ ਤਾਂ ਦੋਨੋਂ ਘਬਰਾਉਂਦੇ ਹੋਏ ਮਾਂ ਦੇ ਘਰ ਦੀ ਵੱਲ ਭੱਜੇ ਗਏ। ਘਰ ਜਾ ਕੇ ਉਸ ਨੂੰ ਹਸਪਤਾਲ ਲੈ ਕੇ ਗਏ। ਉਹਨਾਂ ਦੇ ਐਕਸਰੇ ਕਰਵਾਏ ਤਾਂ ਪਤਾ ਲੱਗਿਆ ਕਿ ਪੈਰ ਦੇ ਥੱਲੇ ਪੈਰ ਵਿੱਚ ਫ੍ਰੈਕਚਰ ਹੋ ਗਿਆ ਹੈ ਤੇ ਪਲੱਸਤਰ ਲੱਗ ਗਿਆ। 2 ਮਹੀਨੇ ਦਾ ਪਲੱਸਤਰ ਸੀ। ਡਾਕਟਰ ਨੇ ਸ਼ੁਰੂ ਵਿੱਚ ਤਾਂ ਪੂਰਾ ਟਰੀਟਮੈਂਟ ਕੀਤਾ, ਹੌਲੀ-ਹੌਲੀ ਉਸਨੂੰ ਬਾਥਰੂਮ ਤੱਕ ਵੀ ਵੀਲ ਚੇਅਰ 'ਤੇ ਹੀ ਲਿਜਾਣਾ ਸਭ ਕੁਝ ਕਰਾ ਦਿੱਤਾ। ਜਦੋਂ ਮਾਂ ਨੂੰ ਲੈ ਕੇ ਸੁਰਿੰਦਰ ਤੇ ਸੁਖਜੀਤ ਘਰੇ ਆਏ ਤਾਂ ਕਾਫ਼ੀ ਦੇਰ ਹੋ ਗਈ ਸੀ। ਸੁਖਜੀਤ ਨੇ ਹੀ ਸਭ ਦੇ ਲਈ ਥੱਕੀ ਹੋਣ ਦੇ ਬਾਵਜੂਦ ਵੀ ਜਿਵੇਂ-ਤਿਵੇਂ ਖਾਣਾ ਬਣਾਇਆ। ਉਸੇ ਰਾਤ ਦੋਨੋਂ ਉੱਥੇ ਹੀ ਰੁਕ ਗਏ। ਰਾਤ ਨੂੰ ਦੋਨੋਂ ਸੋਚਾਂ ਵਿੱਚ ਪੈ ਗਏ ਕਿ ਹੁਣ। ਪਾਪਾ, ਮੈਂ ਤਾਂ ਛੁੱਟੀ ਵੀ ਨਹੀਂ ਲੈ ਸਕਦਾ ਤੇ ਮਾਂ ਦੀ ਹਾਲਤ ਵੀ ਖ਼ਰਾਬ ਹੈ। ਮੇਰੀ ਦਿੱਲੀ ਨੂੰ ਕੱਲ੍ਹ ਨੂੰ ਮੀਟਿੰਗ ਹੈ, ਬੌਸ ਆ ਰਹੇ ਹਨ। ਅਗਲੇ ਕੁਝ ਦਿਨ ਮੈਂ ਬਹੁਤ ਬਿਜ਼ੀ ਰਹੂੰਗਾ। ਇੰਨੇ ਦਿਨ ਤੋਂ ਤਿਆਰੀ ਕਰ ਰਿਹਾ ਹਾਂ, ਜੇ ਹੁਣ ਛੁੱਟੀ ਲਵਾਂਗਾ ਤਾਂ ਮੇਰੀ ਪੂਰੀ ਮਿਹਨਤ 'ਤੇ ਪਾਣੀ ਫਿਰ ਜਾਵੇਗਾ। ਸੁਰਿੰਦਰ ਨੂੰ ਸੋਚ ਕੇ ਉਲਝਣ ਵਿੱਚ ਪਏ ਦੇਖ ਕੇ ਸੁਖਜੀਤ ਬੋਲੀ, ਅਜਿਹਾ ਕਰਦੇ ਹਾਂ ਸੁਰਿੰਦਰ, ਮੇਰੀ ਕਾਫ਼ੀ ਛੁੱਟੀਆਂ ਬਾਕੀ ਨੇ, ਕੱਲ੍ਹ ਤੋਂ ਮੈਂ ਫਿਲਹਾਲ 20 ਦਿਨਾਂ ਦੀ ਛੁੱਟੀ ਲੈ ਲੈਂਦੀ ਹਾਂ ਤੇ ਉਦੋਂ ਤੱਕ ਤੇਰੇ ਕੰਮ ਖ਼ਤਮ ਹੋ ਜਾਣਗੇ, ਫਿਰ ਤੂੰ ਛੁੱਟੀ ਲੈ ਲਵੀਂ। ਉਸ ਤੋਂ ਬਾਅਦ ਦੀਦੀ ਨੂੰ ਪੁੱਛ ਲਵਾਂਗੇ, ਜੇ ਹਫ਼ਤੇ ਦੇ ਲਈ ਉਹ ਆ ਸਕਦੀ ਹੋਈ ਤਾਂ ਫਿਰ ਮੈਂ ਦੁਬਾਰਾ ਕੋਸ਼ਿਸ਼ ਕਰੂੰਗੀ ਛੁੱਟੀ ਲੈਣ ਦੀ। ਇਹ ਸੁਣ ਕੇ ਸੁਰਿੰਦਰ ਹੈਰਾਨੀ ਨਾਲ ਸੁਖਜੀਤ ਵੱਲ ਦੇਖਣ ਲੱਗਿਆ। ਉਸ ਦੇ ਚਿਹਰੇ 'ਤੇ ਮਾਂ ਦੀ ਪਰੇਸ਼ਾਨੀ ਨਾਲ ਉਪਜੇ ਚਿੰਤਾ ਦੇ ਭਾਵ ਸਾਫ਼ ਦਿਖਾਈ ਦੇ ਰਹੇ ਸੀ। ਇਹ ਦੇਖ ਕੇ ਸੁਰਿੰਦਰ ਸੋਚਣ ਲੱਗਿਆ ਕਿ ਮਾਂ ਨੇ ਕੀ ਕੁਝ ਕੀ ਕੁਝ ਨਹੀਂ ਕਿਹਾ ਸੁਖਜੀਤ ਨੂੰ, ਪਰ ਫਿਰ ਵੀ ਉਹ ਅੱਜ ਉਸਦੀ ਮਾਂ ਦੇ ਲਈ ਤਿਆਰ ਖੜ੍ਹੀ ਹੈ। ਪਤਾ ਨਹੀਂ ਮਾਂ ਸੁਖਜੀਤ ਨੂੰ ਕਿਉਂ ਨਹੀਂ ਸਮਝ ਪਾਉਂਦੀ। ਕੀ ਹੋਇਆ ਸੁਰਿੰਦਰ, ਕੀ ਸੋਚਣ ਲੱਗਿਆ ਹੈਂ? ਠੀਕ ਹੈ ਸੁਖਜੀਤ, ਪਰ ਤੈਨੂੰ ਛੁੱਟੀ ਲੈਣ ਵਿੱਚ ਦਿੱਕਤ ਤਾਂ ਨਹੀਂ ਹੋਵੇਗੀ? ਨਹੀਂ, ਕੋਈ ਦਿੱਕਤ ਨਹੀਂ ਹੋਵੇਗੀ, ਮਿਲ ਜਾਵੇਗੀ। ਜਦੋਂ ਜ਼ਰੂਰਤ ਦੇ ਸਮੇਂ ਨਹੀਂ ਮਿਲੇਗੀ ਤਾਂ ਫਿਰ ਕਿਸ ਕੰਮ ਦੀਆਂ ਨੇ ਇਹ ਛੁੱਟੀਆਂ। ਇਹ ਸੁਣ ਕੇ ਸੁਰਿੰਦਰ ਰਾਤ ਨੂੰ ਬੇਫ਼ਿਕਰ ਹੋ ਕੇ ਸੌਂ ਜਾਂਦਾ ਹੈ। ਸੁਖਜੀਤ ਨੇ ਛੁੱਟੀਆਂ ਲੈ ਕੇ ਪੂਰੇ ਤਨ-ਮਨ ਨਾਲ ਸੱਸ ਦੀ ਦੇਖਭਾਲ ਕੀਤੀ। ਸੁਖਜੀਤ ਦੀ ਸੇਵਾ ਭਾਵ ਤੇ ਦੇਖਭਾਲ ਤੋਂ ਮਾਂ ਦਾ ਮਨ ਵਾਰ-ਵਾਰ ਪਿਘਲਣ ਨੂੰ ਕਰਦਾ। ਹਾਲਾਂਕਿ ਉਹ ਉਹਨਾਂ ਵਿਚਾਰਾਂ ਦੀ ਜ਼ਿਆਦਾ ਸੀ ਜਿਨ੍ਹਾਂ ਵਿੱਚ ਨੂੰਹ ਦਾ ਪਿਆਰ ਘੱਟ ਉਸਦਾ ਫ਼ਰਜ਼ ਜ਼ਿਆਦਾ ਸਮਝਦੀ ਸੀ। 20 ਦਿਨ ਬਾਅਦ ਸੁਖਜੀਤ ਆਫ਼ਿਸ ਚਲੀ ਗਈ ਤੇ ਸੁਰਿੰਦਰ ਨੇ ਛੁੱਟੀ ਲੈ ਲਈ। ਇੱਕ ਹਫ਼ਤੇ ਦੇ ਲਈ ਦੀਦੀ ਨੂੰ ਬੁਲਾਇਆ। ਦੀਦੀ ਗਈ ਤਾਂ ਸੁਖਜੀਤ ਨੇ ਫਿਰ ਤੋਂ ਛੁੱਟੀ ਲੈ ਲਈ। ਸੁਖਜੀਤ ਨੇ ਪੂਰੀ ਨਾਰਾਜ਼ਗੀ ਭੁਲਾ ਕੇ ਸੱਸ ਦੀ ਖੂਬ ਸੇਵਾ ਕੀਤੀ। ਹੌਲੀ-ਹੌਲੀ ਮਾਂ ਪੂਰੀ ਤਰ੍ਹਾਂ ਠੀਕ ਹੋ ਗਈ। ਸੁਰਿੰਦਰ ਦੇਖ ਰਿਹਾ ਸੀ ਕਿ ਕਿਤੇ ਨਾ ਕਿਤੇ ਮਾਂ ਦੇ ਮਨ ਨੂੰ ਵੀ ਸੁਖਜੀਤ ਦੀ ਸੇਵਾ ਬਣ ਗਈ ਹੈ।
ਸੀ। ਸੁਖਜੀਤ ਦੀ ਜ਼ਰੂਰਤ 'ਤੇ ਕਦੇ ਧਿਆਨ ਨਾ ਦੇਣ ਵਾਲੀ ਮਾਂ ਹੁਣ ਉਸਨੂੰ ਹਰ ਰੋਜ਼ ਪੁੱਛਦੀ ਹੈ ਕਿ ਉਸਨੇ ਰੋਟੀ ਖਾਧੀ ਹੈ, ਥੋੜ੍ਹੀ ਦੇਰ ਆਰਾਮ ਕਰ ਲਿਆ ਕਰ ਸੁਖਜੀਤ, ਥੱਕ ਗਈ ਹੋਵੇਂਗੀ। ਮਾਂ ਦੇ ਮੂੰਹ ਤੋਂ ਸੁਖਜੀਤ ਦੇ ਲਈ ਅਜਿਹੀਆਂ ਗੱਲਾਂ ਸੁਣ ਕੇ ਸੁਰਿੰਦਰ ਨੂੰ ਬਹੁਤ ਖੁਸ਼ੀ ਹੋ ਰਹੀ ਸੀ। ਕੱਲ੍ਹ ਤੋਂ ਸੁਖਜੀਤ ਦੀਆਂ ਛੁੱਟੀਆਂ ਵੀ ਖਤਮ ਹੋਣ ਵਾਲੀਆਂ ਸੀ ਤੇ ਮਾਂ ਵੀ ਹੁਣ ਪੂਰੀ ਤਰ੍ਹਾਂ ਠੀਕ ਸੀ। ਰਾਤ ਦਾ ਖਾਣਾ ਖਵਾ ਕੇ ਉਹ ਸਾਰੇ ਲੋਕ ਆਪਣੇ ਘਰ ਜਾਣ ਦੇ ਲਈ ਤਿਆਰ ਹੋ ਗਏ। ਸੁਖਜੀਤ ਕਮਰੇ ਵਿੱਚ ਜਾ ਕੇ ਮਾਂ ਨੂੰ ਮਿਲ ਕੇ ਬਾਹਰ ਆ ਗਈ। ਸੁਰਿੰਦਰ ਵੀ ਮਾਂ ਨੂੰ ਮਿਲਣ ਦੇ ਲਈ ਕਮਰੇ ਵਿੱਚ ਗਿਆ ਤੇ ਬੋਲਿਆ ਕਿ ਠੀਕ ਹੈ ਮਾਂ, ਅਸੀਂ ਚੱਲਦੇ ਹਾਂ, ਹੁਣ ਤੁਸੀਂ ਬਿਲਕੁਲ ਠੀਕ ਹੋ ਗਏ ਹੋ, ਆਪਣਾ ਧਿਆਨ ਰੱਖਿਓ, ਅਸੀਂ ਆਉਂਦੇ ਜਾਂਦੇ ਰਹਾਂਗੇ। ਸੁਖਜੀਤ ਦੀਆਂ ਵੀ ਕਾਫੀ ਛੁੱਟੀਆਂ ਹੋ ਗਈਆਂ ਨੇ, ਕੱਲ੍ਹ ਤੋਂ ਵੀ ਆਫਿਸ ਜਾਏਗੀ। ਹਾਂ ਬੇਟਾ, ਬਹੁਤ ਸੇਵਾ ਕੀਤੀ ਸੁਖਜੀਤ ਨੂੰਹ ਨੇ ਮੇਰੀ। ਮਾਂ ਦੀ ਸੁਰ ਕੁਝ ਕੁਝ ਪਛਤਾਵੇ ਨਾਲ ਭਰਿਆ ਹੋਇਆ ਸੀ। ਸੁਖਜੀਤ ਨੂੰ ਸਮਝਣ ਵਿੱਚ ਸ਼ਾਇਦ ਭੁੱਲ ਕਰ ਦਿੱਤੀ ਸੀ। ਮੈਂ ਕੋਈ ਗੱਲ ਨਹੀਂ ਮਾਂ, ਮਾਤਾ ਪਿਤਾ ਦੀ ਸੇਵਾ ਤੇ ਦੇਖਭਾਲ ਕਰਨਾ ਤਾਂ ਸਾਡਾ ਫਰਜ਼ ਹੈ। ਤੁਹਾਨੂੰ ਜਦੋਂ ਵੀ ਜ਼ਰੂਰਤ ਹੋਵੇਗੀ ਅਸੀਂ ਤੁਹਾਡੇ ਕੋਲ ਹੋਵਾਂਗੇ। ਉਹ ਵੀ ਭਿੱਜੇ ਸੁਰ ਵਿੱਚ ਬੋਲਿਆ। ਮਾਂ ਦੀਆਂ ਅੱਖਾਂ ਵਿੱਚ ਨਮੀ ਆ ਗਈ। ਸੁਰਿੰਦਰ ਬੇਟਾ, ਹੁਣ ਵਾਪਸ ਆ ਜਾਓ, ਕਿਉਂ ਅਲੱਗ ਜਾ ਰਹੇ ਹੋ? ਜਿੱਥੇ ਦੋ ਭਾਂਡੇ ਹੋਣਗੇ ਤਾਂ ਥੋੜ੍ਹੇ ਬਹੁਤੇ ਤਾਂ ਖੜਕਣਗੇ ਹੀ, ਪਰ ਇਸ ਦਾ ਮਤਲਬ ਇਹ ਤਾਂ ਨਹੀਂ ਕਿ ਤੁਹਾਨੂੰ ਮੈਂ ਪਿਆਰ ਨਹੀਂ ਕਰਦੀ। ਵੱਡਿਆਂ ਦੀਆਂ ਗੱਲਾਂ ਦਾ ਇੰਨਾ ਵੀ ਬੁਰਾ ਮੰਨਣਾ ਨਹੀਂ ਚਾਹੀਦਾ। ਮਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਤਾਂ ਸੁਰਿੰਦਰ ਮਾਂ ਨੂੰ ਗਲੇ ਲਗਾਉਂਦੇ ਹੋਏ ਬੋਲਿਆ, ਓਹੋ ਮਾਂ, ਤੁਸੀਂ ਇੰਨੇ ਭਾਵੁਕ ਕਿਉਂ ਹੋ ਰਹੇ ਹੋ? ਤੁਹਾਡੇ ਹੀ ਤਾਂ ਬੱਚੇ ਹਾਂ ਅਸੀਂ, ਥੋੜ੍ਹੀ ਜਿਹੀ ਦੂਰ ਜਾਣ ਨਾਲ ਦੂਰ ਥੋੜ੍ਹੇ ਨਾ ਹੋ ਜਾਵਾਂਗੇ ਤੁਹਾਡੇ ਤੋਂ। ਹੌਲੀ ਹੌਲੀ ਮਾਂ ਦੀ ਪਿੱਠ 'ਤੇ ਹੱਥ ਫੇਰਦਾ ਹੋਇਆ ਬੋਲਿਆ ਕਿ ਮਾਂ, ਇੱਕ ਘਰ ਵਿੱਚ ਇੱਕ ਛੱਤ ਦੇ ਥੱਲੇ ਹੀ ਰਹਿ ਰਹੇ ਸੀ, ਤੁਹਾਡੇ ਕੋਲ ਹੀ ਸੀ, ਪਰ ਤੁਹਾਡੇ ਦਿਲ ਤੋਂ ਦੂਰ ਸੀ। ਜਦੋਂ ਥੋੜ੍ਹਾ ਦੂਰ ਚਲੇ ਗਏ ਤਾਂ ਹੁਣ ਤੁਹਾਡੇ ਦਿਲ ਦੇ ਕੋਲ ਹਾਂ। ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਗੱਲ ਸਮਝ ਰਹੇ ਹੋਵੋਗੇ। ਕੋਲ ਰਹਿ ਕੇ ਥੋੜ੍ਹੇ ਦਿਨ ਬਾਅਦ ਫਿਰ ਤੋਂ ਉਹੀ ਸਭ ਕੁਝ ਸ਼ੁਰੂ ਹੋ ਜਾਵੇਗਾ। ਉਹੀ ਵਾਤਾਵਰਨ, ਉਹੀ ਰਿਸ਼ਤਿਆਂ ਦੀ ਖਿੱਚਤਾਨੀ, ਨੌਕਰੀ ਦੇ ਨਾਲ ਇਹ ਸਭ ਕੁਝ ਝੱਲਣਾ ਸੁਖਜੀਤ ਦੇ ਲਈ ਬਹੁਤ ਮੁਸ਼ਕਿਲ ਹੈ। ਮੰਮੀ, ਹੁਣ ਮੈਂ ਸੁਖਜੀਤ ਦੇ ਉੱਤੇ ਆਪਣੀ ਕੋਈ ਸੋਚ ਥੋਪਣੀ ਨਹੀਂ ਚਾਹੁੰਦਾ। ਆਪਣੇ ਤੇ ਸੁਖਜੀਤ ਦੇ ਰਿਸ਼ਤੇ ਨੂੰ ਥੋੜ੍ਹਾ ਹੋਰ ਸਮਾਂ ਦਿਓ। ਉਦੋਂ ਤੱਕ ਤੁਸੀਂ ਵੀ ਆਪਣੇ ਵਿਚਾਰਾਂ ਨੂੰ ਹੋਰ ਬਦਲ ਲਓ। ਜਦੋਂ ਤੱਕ ਸੁਖਜੀਤ ਮੈਨੂੰ ਖੁਦ ਘਰ ਵਾਪਸ ਆਉਣ ਦੇ ਲਈ ਨਹੀਂ ਕਹੇਗੀ, ਉਦੋਂ ਤੱਕ ਮੈਂ ਇਹ ਕਦਮ ਨਹੀਂ ਉਠਾਵਾਂਗਾ ਤੇ ਉਦੋਂ ਤੱਕ ਤੁਸੀਂ ਵੀ ਇੰਤਜ਼ਾਰ ਕਰੋ। ਮੈਂ ਜਾਣਦਾ ਹਾਂ ਸੁਖਜੀਤ ਨੂੰ ਜਿਸ ਦਿਨ ਉਸਨੂੰ ਆਪਣੇ ਤੇ ਤੁਹਾਡੇ ਰਿਸ਼ਤੇ 'ਤੇ ਵਿਸ਼ਵਾਸ ਹੋ ਜਾਵੇਗਾ, ਉਸ ਦਿਨ ਵੇਖਿਓ ਖੁਦ ਹੀ ਵਾਪਸ ਆ ਜਾਵੇਗੀ। ਮੇਰੇ ਲਈ ਤਾਂ ਦੋਨੋਂ ਰਿਸ਼ਤੇ ਹੀ ਪਿਆਰੇ ਨੇ। ਮਾਂ, ਮੈਂ ਤਾਂ ਚਾਹੁੰਦਾ ਹਾਂ ਕਿ ਤੁਹਾਡੇ ਤੇ ਸੁਖਜੀਤ ਦੇ ਵਿੱਚ ਪਿਆਰ ਭਰਿਆ ਰਿਸ਼ਤਾ ਬਣਿਆ ਰਹੇ, ਤਾਂ ਹੀ ਤਾਂ ਇਕੱਠੇ ਰਹਿਣ ਦਾ ਮਜ਼ਾ ਹੈ। ਮੰਮੀ, ਕਹਿ ਕੇ ਸੁਰਿੰਦਰ ਉੱਠ ਕੇ ਖੜ੍ਹਾ ਹੋ ਗਿਆ ਤਾਂ ਬਾਹਰ ਆਇਆ ਪਾਪਾ ਖੜ੍ਹੇ ਸੀ। ਉਹਨਾਂ ਨੇ ਸੁਰਿੰਦਰ ਦੀ ਪਿੱਠ ਥਪਥਪਾਉਂਦੇ ਹੋਏ ਕਿਹਾ ਕਿ ਵਾਹ ਬੇਟਾ, ਜੋ ਗੱਲ ਅੱਜ ਤੱਕ ਮੈਂ ਨਹੀਂ ਕਹਿ ਸਕਿਆ ਉਹ ਅੱਜ ਤੂੰ ਕਹਿ ਦਿੱਤੀ ਹੈ। ਪਰ ਬੇਟਾ, ਇੰਨਾ ਜਲਦੀ ਵਾਪਸ ਆਉਣ ਦੇ ਲਈ ਕਦਮ ਨਾ ਚੁੱਕੀਂ, ਕਿਉਂਕਿ ਤੂੰ ਤਾਂ ਜਾਣਦਾ ਹੀ ਹੈ ਆਪਣੀ ਮਾਂ ਨੂੰ, ਉਹ ਹੁਣੇ-ਹੁਣੇ ਮੁਸ਼ਕਿਲ ਦੇ ਦੌਰ ਵਿੱਚੋਂ ਨਿਕਲੀ ਹੈ, ਇਸ ਲਈ ਇੰਨੀ ਬਦਲੀ ਹੋਈ ਹੈ। ਸਾਲਾਂ ਦੀਆਂ ਆਦਤਾਂ ਤੇ ਵਿਚਾਰ 4 ਦਿਨ ਵਿੱਚ ਨਹੀਂ ਬਦਲਦੇ ਦੇ। ਬੇਟਾ, ਜਦੋਂ ਫਿਰ ਤੋਂ ਇਕੱਠੇ ਰਹਿਣਾ ਸ਼ੁਰੂ ਕਰਾਂਗੇ ਤਾਂ ਫਿਰ ਤੋਂ ਉਸਨੂੰ ਆਪਣੀ ਬੋਲੀ ਤੇ ਵਿਚਾਰਾਂ 'ਤੇ ਕੰਟਰੋਲ ਰੱਖਣਾ ਮੁਸ਼ਕਿਲ ਹੋਵੇਗਾ, ਹਜੇ ਹੋਰ ਸਮਾਂ ਦੇਣਾ ਹੋਵੇਗਾ ਇਹਨਾਂ ਨੂੰ ਸੁਖਜੀਤ ਨੂੰ ਸਮਝਾਉਣ ਦਾ ਤੇ ਉਹਨਾਂ ਫਾਲਤੂ ਗੱਲਾਂ ਤੋਂ ਜ਼ਿਆਦਾ ਆਪਣੇ ਬੱਚਿਆਂ ਦੀ ਜ਼ਰੂਰਤ ਮਹਿਸੂਸ ਕਰਨ ਦਾ। ਉਦੋਂ ਤੱਕ ਦੇਖਣਾ ਸੁਖਜੀਤ ਵੀ ਤੇਰੀ ਮਾਂ ਦੇ ਨਜ਼ਦੀਕ ਆ ਜਾਵੇਗੀ। ਮੈਂ ਤਾਂ ਪਹਿਲਾਂ ਤੋਂ ਹੀ ਤੁਹਾਡੇ ਨਜ਼ਦੀਕ ਹਾਂ। ਪਾਪਾ, ਪਿੱਛੋਂ ਆਉਂਦੀ ਹੋਈ ਸੁਖਜੀਤ ਨੇ ਕਿਹਾ ਤਾਂ ਸੁਰਿੰਦਰ ਤੇ ਉਸਦੇ ਪਾਪਾ ਦੋਨੋਂ ਹੈਰਾਨ ਹੋ ਗਏ। ਸੁਖਜੀਤ ਕੋਲ ਆ ਕੇ ਬੋਲੀ ਕਿ ਅਸੀਂ ਕੱਲ੍ਹ ਹੀ ਵਾਪਸ ਆਵਾਂਗੇ। ਸੁਰਿੰਦਰ, ਮਾਂ ਹੁਣੇ-ਹੁਣੇ ਠੀਕ ਹੋਈ ਹੈ, ਉਹਨਾਂ ਨੂੰ ਇਕੱਲਾ ਛੱਡਣਾ ਠੀਕ ਨਹੀਂ ਰਹੇਗਾ। ਇਹ ਤੂੰ ਕੀ ਕਹਿ ਰਹੀ ਹੈ ਸੁਖਜੀਤ? ਸੁਖਜੀਤ, ਤੂੰ ਮਾਂ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਵਾਕਫ ਹੈ, ਸੁਰਿੰਦਰ ਨੇ ਹੈਰਾਨ ਹੁੰਦੇ ਹੋਏ ਕਿਹਾ ਤਾਂ ਸੁਖਜੀਤ ਬੋਲੀ, ਮੈਨੂੰ ਪੂਰਾ ਯਕੀਨ ਹੈ ਸੁਰਿੰਦਰ ਕਿ ਮਾਂ ਹੁਣ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਹੁਣ ਉਹਨਾਂ ਨੂੰ ਗੁਆਂਢੀਆਂ ਦੀ ਨੂੰਹ ਨਹੀਂ, ਆਪਣੀ ਨੂੰਹ ਚੰਗੀ ਲੱਗਦੀ ਹੈ। ਪਹਿਲਾਂ ਸੋਚ ਲੈ ਸੁਖਜੀਤ, ਫਿਰ ਰੋਜ਼-ਰੋਜ਼ ਇੱਧਰ-ਉੱਧਰ ਘਰ ਬਦਲਦੇ ਰਹਾਂਗੇ ਤਾਂ ਲੋਕ ਕੀ ਕਹਿਣਗੇ? ਲੋਕਾਂ ਨੂੰ ਆਪਾਂ ਮੌਕਾ ਹੀ ਨਹੀਂ ਦੇਵਾਂਗੇ ਸੁਰਿੰਦਰ ਨੂੰ। ਸੁਰਿੰਦਰ, ਇਸ ਵਾਰ ਮੈਂ ਮਾਂ ਦੇ ਦਿਲ ਵਿੱਚ ਆਪਣੇ ਲਈ ਉਹ ਪਿਆਰ ਦੇਖਿਆ ਹੈ ਜੋ ਪਹਿਲਾਂ ਕਦੇ ਨਹੀਂ ਦੇਖ ਸਕੀ ਸੀ। ਹੁਣ ਉਹ ਪਹਿਲਾਂ ਵਰਗੀ ਨਹੀਂ ਰਹੀ, ਸੁਖਜੀਤ ਨੇ ਕਿਹਾ ਤਾਂ ਸੁਰਿੰਦਰ ਵੀ ਮੰਨ ਗਿਆ ਤੇ ਅਗਲੇ ਦਿਨ ਆਪਣਾ ਸਮਾਨ ਲੈ ਕੇ ਵਾਪਸ ਆਪਣੇ ਮਾਤਾ-ਪਿਤਾ ਦੇ ਕੋਲ ਆ ਗਏ। ਬੇਟੇ ਨੂੰਹ ਨੂੰ ਵਾਪਸ ਆਇਆਂ ਦੇਖ ਕੇ ਮਾਂ ਖੁਸ਼ੀ ਨਾਲ ਫੁੱਲੀ ਨਹੀਂ ਸਮਾ ਰਹੀ ਸੀ। ਅੱਜ ਉਹਨਾਂ ਨੇ ਗੁਆਂਢੀਆਂ ਦੀ ਨੂੰਹ ਨੂੰ ਅਣਦੇਖਾ ਕਰਕੇ ਆਪਣੀ ਨੂੰਹ ਨੂੰ ਅਹਿਮੀਅਤ ਦਿੱਤੀ ਸੀ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।